Amandeep Kaur ਕਸੂਤੀ ਫਸ ਚੁੱਕੀ ਹੈ, ਯਾਨੀ ਗੱਲ ਮੁੱਖ ਮੰਤਰੀ ਤੱਕ ਪਹੁੰਚ ਗਈ ਆ। ਤੇ ਅੱਜ ਤੁਹਾਨੂੰ ਇੱਕ ਐਸਾ ਵੀਡੀਓ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਬਲਵਿੰਦਰ ਸਿੰਘ ਦੀ ਪਤਨੀ ਯਾਨੀ ਫਿਰ ਤੋਂ ਸਾਹਮਣੇ ਆ ਗਈ, ਉਹਦੀ ਇੰਟਰਵਿਊ ਨੇ ਪੰਗਾ ਪਾ ਦਿੱਤਾ ਹੈ। ਪੱਤਰਕਾਰ ਦੇ ਨਾਲ ਇੱਕ Amandeep Kaur ਦੀ ਇੰਟਰਵਿਊ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਮਾਮਲਾ ਖੜਾ ਹੋ ਜਾਂਦਾ ਹੈ, ਜਿਹੜਾ Amandeep Kaur ਦੇ ਨਾਲ ਇੱਕ ਬੰਦਾ ਰਹਿੰਦਾ ਸੀ ਜਿਹਦਾ ਨਾਮ ਸੀ ਬਲਵਿੰਦਰ ਸਿੰਘ, ਤਾਂ ਉਹਦੀ ਪਤਨੀ ਹੈ ਗੁਰਮੀਤ ਕੌਰ। ਗੁਰਮੀਤ ਕੌਰ ਨੇ ਜਿਹੜੇ ਖੁਲਾਸੇ ਕੀਤੇ ਨੇ ਉਹ ਅੱਜ ਤੁਹਾਡੇ ਸਾਹਮਣੇ ਕਰਾਂਗੇ, ਕਿਉਂਕਿ ਗੱਲ ਮੁੱਖ ਮੰਤਰੀ ਤੱਕ ਪਹੁੰਚ ਗਈ ਆ ਤੇ ਮਾਮਲਾ ਬੜਾ ਉਲਟਾ ਹੋ ਗਿਆ, ਯਾਨੀ ਹੁਣ ਤਾਂ ਬੁਲਡੋਜ਼ਰ ਚੱਲਣਾ ਤੈਅ ਆ। ਤਾਂ ਅੱਜ ਤੁਹਾਨੂੰ ਮੈਂ ਬਹੁਤ ਵੱਡੀ ਖਬਰ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਮੁੱਖ ਮੰਤਰੀ ਤੱਕ ਖਬਰ ਪਹੁੰਚ ਗਈ ਹੈ ਔਰ ਜਿਹੜਾ ਬਲਵਿੰਦਰ ਸਿੰਘ ਹੈ ਉਹਨਾਂ ਦੀ ਪਤਨੀ ਨੇ ਧੜਾ ਧੜ ਯਾਨੀ ਇੰਟਰਵਿਊਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਜਿਸ ਦਿਨ ਦੀ Amandeep Kaur ਨੇ ਇੰਟਰਵਿਊ ਕੀਤੀ ਹੈ ਉਸੇ ਹੀ ਦਿਨ ਦਾ ਯਾਨੀ ਮਾਮਲਾ ਬਹੁਤ ਸਾਰਾ ਖੜਾ ਹੋ ਗਿਆ। ਇੱਕ ਪਾਸੇ ਮੱਕੜ ਦੇ ਨਾਲ Amandeep Kaur ਦੀ ਇੰਟਰਵਿਊ ਹੁੰਦੀ ਹੈ ਔਰ ਦੂਜੇ ਪਾਸੇ ਗੁਰਮੀਤ ਕੌਰ, ਜਿਹੜੀ ਕਿ ਉਹੀ ਗੁਰਮੀਤ ਕੌਰ ਜਿਹੜਾ ਬੰਦਾ Amandeep Kaur ਦੇ ਨਾਲ ਰਹਿੰਦਾ ਸੀ, ਉਹਦੀ ਪਤਨੀ ਹੈ ਗੁਰਮੀਤ ਕੌਰ। ਦਰਅਸਲ ਦੇ ਵਿੱਚ ਇੱਕ ਤਾਜ਼ਾ ਇੰਟਰਵਿਊ ਆ ਗਿਆ ਉਹਨਾਂ ਦਾ, ਉਹ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਕਿਉਂਕਿ ਮਾਮਲਾ ਬੜਾ ਗੰਭੀਰ ਆ, ਹੁਣ ਜੇਲ੍ਹ ਵੀ ਜਾ ਸਕਦੀ ਆ ਔਰ ਕੋਠੀ ਦੇ ਉੱਤੇ ਕਹਿੰਦੇ ਬੁਲਡੋਜ਼ਰ ਚੱਲਣਾ ਤਾਂ ਤੈਅ ਹੀ ਹੈ। ਯਾਨੀ Amandeep Kaur ਦੀ ਇੱਕ ਇੰਟਰਵਿਊ ਨੇ ਫਸਾ ਦਿੱਤਾ। ਹਰ ਰੋਜ਼ ਯਾਨੀ ਨਵੀਂ ਤੋਂ ਨਵੀਂ ਖਬਰ ਆ ਰਹੀ ਹੈ ਅਮਨਦੀਪ ਕਾਂਸਟੇਬਲ ਦੇ ਉੱਤੇ। ਤਾਂ ਹੁਣ ਪਹਿਲਾਂ ਮੈਂ ਤੁਹਾਨੂੰ ਸੁਣਾਉਂਗਾ ਉਸ ਦੀ ਘਰਵਾਲੀ ਦਾ ਵੀਡੀਓ ਜਿਹੜੀ ਨੇ ਦਾਅਵਾ ਕਰ ਦਿੱਤਾ ਕਿ ਮੇਰਾ ਘਰ ਵੀ ਇਸੇ Amandeep Kaur ਨੇ ਉਜਾੜ ਦਿੱਤਾ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਕਰੂੰਗਾ ਸਾਂਝੀ, ਸੁਣੋ।
ਇੰਟਰਫੇਅਰ ਨਾ ਕੋਈ ਮੇਰੇ ਮਾਂ ਦਾ ਨਾ ਚਾਚੇ ਤਾਏ ਕਿਸੇ ਦਾ ਨਹੀਂ, ਸਾਡਾ ਦੋਵਾਂ ਜਣਿਆਂ ਦਾ ਘਰ ਬਣਿਆ ਹੋਇਆ। ਮੈਨੂੰ ਫੋਨ ਆਂਦਾ, ਮੈਂ ਤਕਰੀਬਨ ਰਾਤ ਜੀ ਨੂੰ ਆਉਂਦੀ ਹਾਂ, ਸਰਦੀਆਂ ਦਾ ਟਾਈਮ ਹੈ, ਠੀਕ ਹੈ, ਸਾਡੇ ਗੈਲਰੀ ਦਾ ਬੂਹਾ ਲੱਗਿਆ। ਮੈਂ ਜਦੋਂ ਬੂਹਾ ਐਂ ਕਰਕੇ ਖੋਲਦੀ ਹਾਂ, ਖੋਲ ਕੇ ਦੇਖਦੀ ਹਾਂ ਮੇਰੇ ਹੀ ਕਮਰੇ 'ਚ ਮੇਰੇ ਹੀ ਬੈੱਡ ਤੇ ਦੋਨਾਂ ਨੂੰ ਮੈਂ ਗਲਤ ਹਾਲਾਤਾਂ 'ਚ ਵੇਖਦੀ ਹਾਂ।
ਅੱਛਾ।
ਫੜ ਲੈਂਦੀ ਹਾਂ ਮੌਕੇ ਤੇ।
ਠੀਕ ਹੈ।
ਉਹ ਦਰਵਾਜ਼ੇ ਦੇ ਪਿਛਲੇ ਪਾਸੇ ਦੋ ਵਰਦੀਆਂ ਟੰਗੀਆਂ ਹੋਈਆਂ ਸੀਗੀਆਂ। ਮੈਂ ਇਹਨੂੰ ਇਹ ਪੁੱਛਿਆ ਇਹ ਲੇਡੀਜ਼ ਕੌਣ ਹੈ? ਇਹ ਹੁੱਬੜ ਗਿਆ, ਜਿਵੇਂ ਬੰਦਾ ਘਬਰਾ ਜਾਂਦਾ ਹੈ, ਘਬਰਾ ਗਿਆ। ਮੈਂ ਕਿਹਾ ਇਹ ਲੇਡੀਜ਼ ਕੌਣ ਹੈ? ਭਾਬੀ ਹੈ ਜੇ। ਮੈਂ ਫਿਰ ਇਹਨੂੰ ਸਿੱਧਾ ਇਹ ਕਿਹਾ, ਮੈਂ ਭਾਬੀਆਂ ਬੈੱਡ ਤੇ ਪੈਂਦੀਆਂ ਨੇ।
ਹੂੰ।
ਮੈਨੂੰ ਇਹ ਗੱਲ ਕਹੀ ਗਈ। ਮੈਂ ਕਿਹਾ ਤੇਰੀ ਤਾਂ ਮੈਂ ਥਾਣੇ 'ਚ ਹੁਣ ਕੰਪਲੇਨ ਕਰਦੀ ਹਾਂ, ਕੋਈ ਗੱਲ ਨਹੀਂ। ਇਹਨਾਂ ਨੇ ਮੈਨੂੰ ਫੜਿਆ ਤੇ ਅਮਨਦੀਪ ਨੇ ਕੀ ਕੀਤਾਗਾ, ਚੁੰਨੀ ਚੱਕੀ ਪਿਛਲੇ ਪਾਸੋਂ ਐ ਕਰਕੇ ਮੇਰੇ ਗਲ 'ਚ ਪਾਈ, ਵੀ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਥਾਣਾ ਸਿਰਫ ਨਾ ਪੰਜ ਸੱਤ ਮਿੰਟ ਦੀ ਦੂਰੀ ਤੇ ਪੈਂਦਾ ਸਦਰ ਥਾਣਾ, ਜੇ ਕਿਉਂਕਿ ਉਹਨੂੰ ਬਾਈਪਾਸ ਦੇ ਵਿੱਚ ਉਹ ਆ ਕੋਲ ਆਇਆ ਹੋਇਆ ਸਤਨਾ।
ਅੱਛਾ। ਹੂੰ।
ਮੈਂ ਉਹਦੀ ਜਾਨ ਬਚਾ ਕੇ ਕਿਵੇਂ ਨਾ ਕਿਵੇਂ ਨੰਗੇ ਪੈਰੀ ਉਵੇਂ ਥਾਣੇ 'ਚ ਗਈ। ਰਾਤ ਦਾ ਟਾਈਮ ਸੀ, ਉੱਥੇ ਮੁੰਸ਼ੀ ਸੀਗਾ ਜਿਹੜਾ ਸਾਨੂੰ ਉੱਥੇ ਦਾ ਲੱਗਦਾ ਸੀ ਏਐਸਆਈ ਸੀਗਾ, ਕੌਰ ਸਿੰਘ ਉਹਨਾਂ ਦਾ ਨਾਮ ਸੀ। ਉਹਨਾਂ ਨੂੰ ਗੱਲਬਾਤ ਦੱਸੀ, ਉਹ ਜਾਣਿਆ ਸੀ ਉਹਨਾਂ ਉਹ ਕਹਿੰਦੇ ਚੱਲਦੇ ਆ ਤੁਹਾਡੇ ਨਾਲ, ਚੱਲਣ ਹੀ ਲੱਗੇ ਸੀ, ਉਹਨਾਂ ਨੂੰ ਕੋਈ ਕੋਲ ਆਉਂਦੀ ਹੈ। ਕੋਲ ਤੋਂ ਬਾਅਦ ਉਹ ਕੋਲ 'ਚ ਗੱਲ ਕਰਦੇ ਤਿੰਨ ਚਾਰ ਮਿੰਟ, ਮੁੜ ਕੇ ਮੈਨੂੰ ਖੜੇ ਮੌਕੇ ਤੇ ਕਹਿੰਦੇ ਆ ਕਿ ਤੁਹਾਡਾ ਤਾਂ ਸਾਡੇ ਕੋਲ ਮੈਟਰ ਨਹੀਂ, ਤੁਹਾਡਾ ਤਾਂ ਮੈਟਰ ਲੇਡੀ ਦਾ ਮਹਿਲਾ ਥਾਣੇ ਆ।
ਤੁਸੀਂ ਉੱਥੇ ਜਾਓ। ਹੁਣ ਰਾਤ ਨੂੰ ਮੈਂ ਮਹਿਲਾ ਥਾਣੇ ਕਿਵੇਂ ਜਾਵਾਂ? ਮੈਂ ਕਿਹਾ ਵੀ ਤੁਸੀਂ ਇੱਕ ਵਾਰ ਮੇਰੇ ਨਾਲ ਤਾਂ ਚੱਲੋ, ਮੈਨੂੰ ਆ ਇੰਨਾ ਕੁਝ ਮੇਰੇ ਘਰੇ ਹੋ ਗਿਆ, ਪਤਾ ਨਹੀਂ ਕੌਣ ਹੈ ਕੌਣ ਨਹੀਂ, ਤੇ ਮੈਨੂੰ ਕੁੱਟ ਮਾਰ ਕੇ ਬਾਹਰ ਕੱਢਿਆ ਗਿਆ ਗਾ। ਬੰਦੇ ਦੀ ਟੋਨ ਚੇਂਜ ਹੋ ਗਈ ਫੋਨ ਆਉਂਦਿਆਂ ਹੀ। ਮੇਰਾ ਤੇ ਕੋਲ ਕਹਿੰਦਾ ਤੁਹਾਡੇ ਕੋਲ ਨਹੀਂ ਹੈਗਾ, ਰਾਤ ਨੂੰ ਤੇ ਕੋਲ ਸਾਡੇ ਕੋਲ ਲੇਡੀ ਮੁਲਾਜ਼ਮ ਨਹੀਂ ਕਿ ਤੁਸੀਂ ਮਹਿਲਾ ਥਾਣੇ ਜਾਓ, ਤੁਹਾਡਾ ਮੈਟਰ ਹੀ ਉੱਥੇ ਹੈ। ਮੈਂ ਉੱਥੇ ਬੈਠੀ ਹਾਂ, ਉੱਥੇ ਬਹਿ ਕੇ ਮੈਂ ਕਾਲ ਕੀਤੀ, ਮੇਰੇ ਮਾਮਾ ਜੀ ਹਰੀ ਬਠਿੰਡੇ ਹੀ ਰਹਿੰਦੇ ਸੀ, ਉਹਨਾਂ ਨੂੰ ਬੁਲਾਇਆ, ਇੱਕ ਮੇਰੀ ਸਹੇਲੀ ਸੀ ਉਹਨੂੰ ਕਾਲ ਕੀਤੀ, ਆਏ, ਫਿਰ ਅਸੀਂ ਮਹਿਲਾ ਥਾਣੇ ਗਏ ਕੰਪਲੇਨ, ਇੱਥੋਂ ਫਿਰ ਸਿਲਸਿਲਾ ਫਿਰ ਦੁਬਾਰਾ ਸ਼ੁਰੂ ਹੋਇਆ।
ਮਤਲਬ ਕੁੱਲ ਮਿਲਾ ਕੇ ਤੁਸੀਂ ਖੁਦ ਆਪਦੇ ਅੱਖੀਂ ਦੇਖਿਆ ਕਿ ਇਸ ਕਰਕੇ ਤੁਸੀਂ ਇਹ ਗੱਲ ਕਹਿੰਦੇ ਹੋ।
ਖੁਦ ਆਪਦੀਆਂ ਅੱਖਾਂ 'ਚ ਦੇਖਿਆ ਇਸ ਕਰਕੇ ਹਾਂ, ਮੈਂ ਆਪਦੀ ਅੱਖਾਂ ਦੇਖਿਆ, ਕੋਈ ਮੈਨੂੰ ਕਿਸੇ ਨੇ ਦੱਸਿਆ ਨਹੀਂ ਤੇ ਕੋਈ, ਮੈਂ ਆਪਦੀ ਅੱਖਾਂ ਨਾਲ ਆਪਦੇ ਹੀ ਘਰੇ ਦੇਖਿਆ।
ਤੁਸੀਂ ਉਹਨਾਂ ਦੇ ਉੱਤੇ ਐਲੀਗੇਸ਼ਨ ਲਾਉਂਦੇ ਹੋ ਵੀ ਉਹਨਾਂ ਨੇ ਤੁਹਾਡਾ ਘਰ ਪੱਟਤਾ, ਉਹਨਾਂ ਨੇ।
ਯਾਨੀ ਹੁਣ ਜਿਹੜਾ ਮਾਮਲਾ ਖੜਾ ਹੋ ਗਿਆ, ਇਹ ਬਲਵਿੰਦਰ ਸਿੰਘ ਦੀ ਪਤਨੀ ਵੱਲੋਂ ਕੀਤਾ ਗਿਆ। ਤਾਂ ਗੱਲ ਮੈਂ ਸ਼ੁਰੂਆਤ ਦੇ ਵਿੱਚ ਕਹੀ ਹੈ ਕਿ ਮੁੱਖ ਮੰਤਰੀ ਤੱਕ ਗੱਲ ਪਹੁੰਚ ਗਈ ਹੈ ਕਿ ਜਿਹੜੀ ਇਹਦੀ ਇੰਟਰਵਿਊ ਹੋਈ ਹੈ ਪੱਤਰਕਾਰ ਮੱਕੜ ਦੇ ਨਾਲ, ਦਰਅਸਲ ਦੇ ਵਿੱਚ ਉਹ ਤਿੰਨ ਮਿਲੀਅਨ ਦੇ ਆਸ-ਪਾਸ ਚਲੀ ਗਈ ਹੈ, ਯਾਨੀ ਤੀਹ ਲੱਖ ਤੋਂ ਜ਼ਿਆਦਾ ਲੋਕ ਦੇਖਣ ਵਾਲੇ ਨੇ ਉਹਨੂੰ। ਔਰ ਉਸ ਤੋਂ ਬਾਅਦ ਇਹ ਮਾਮਲਾ ਮੁੱਖ ਮੰਤਰੀ ਤੱਕ ਤਾਂ ਜਾਣਾ ਤੈਅ ਸੀ। ਔਰ ਹੁਣ ਜਿਹੜਾ ਇਹਦੀ ਕੋਠੀ ਦੀ ਗੱਲ ਚੱਲ ਰਹੀ ਸੀ, ਉਹ ਮੈਂ ਤੁਹਾਨੂੰ ਇੱਕ ਪਰਸੋਂ ਵਾਲੀ ਵੀਡੀਓ ਦੇ ਵਿੱਚ ਵੀ ਇੱਕ ਖੁਲਾਸਾ ਕੀਤਾ ਕਿ ਭਾਈ ਜਿਹੜੀ ਐਸਐਸਪੀ ਬਠਿੰਡੇ ਦੀ, ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ, ਕਹਿੰਦੇ ਸਾਡੀ ਡੀਸੀ ਦੇ ਨਾਲ ਗੱਲਬਾਤ ਚੱਲ ਰਹੀ ਹੈ, ਇਨਕੁਆਰੀ ਚੱਲ ਰਹੀ ਹੈ ਕਿ ਵਾਕਈ ਚਿੱਟੇ ਦੇ ਨਾਲ ਕੋਠੀ ਬਣਾਈ ਹੈ, ਤਾਂ ਫੇਰ ਹੁਣ ਅਸੀਂ ਇਹਦੇ ਤੇ ਪੀਲਾ ਪੰਜਾ ਚਲਾਉਣ ਜਾ ਰਹੇ ਹਾਂ। ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ ਵੇਖੇ, ਮੈਂ ਕਹਿਣਾ ਇਸ ਵੀਡੀਓ ਦੇ ਵਿੱਚ ਕਿ ਪੰਜਾਬ ਦਾ ਮੁੱਖ ਮੰਤਰੀ ਵੇਖੇ, ਜਿਹੜੀ Amandeep Kaur ਦੇ ਉੱਤੇ ਬਹੁਤ ਵੱਡਾ ਐਲੀਗੇਸ਼ਨ ਲੱਗ ਚੁੱਕਿਆ ਸੀ, ਸਤਾਰਾਂ ਗ੍ਰਾਮ ਚਿੱਟਾ ਉਹਦੇ ਕੋਲੋਂ ਬਰਾਮਦ ਹੁੰਦਾ, ਤਾਂ ਇਸ ਕਰਕੇ ਨਹੀਂ ਤੁਸੀਂ ਫੜਿਆ ਕਿ ਉਹ ਪੁਲਿਸ ਮੁਲਾਜ਼ਮ ਹੈ। ਤਾਂ ਇੱਥੋਂ ਤੁਹਾਡੀ ਜਿਹੜੀ ਸਰਕਾਰ ਦੀ ਨੀਤੀ ਹੈ, ਇਹ ਮੈਨੂੰ ਲੱਗਦਾ ਵੀ ਬੜੀ ਨੀਵੀਂ ਸਿੱਧ ਹੋ ਰਹੀ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਤਾਂ ਹੁਣ ਇੱਥੇ ਇਹ ਚਾਹੀਦਾ, ਜਿਹੜਾ ਆਉਣ ਵਾਲਾ ਸਮਾਂ, ਅੱਜ ਤੁਸੀਂ ਇੱਕ ਹੋਰ ਵੇਖੋ ਮੁੱਖ ਮੰਤਰੀ ਦੇ ਨਾਲ ਵੀ ਕੀ ਬੀਤ ਗਿਆ। ਪੰਜਾਬ ਦਾ ਮੁੱਖ ਮੰਤਰੀ ਔਰ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਿੱਲੀ ਵਾਲਾ, ਇਹ ਦੋਵੇਂ ਜਾਂਦੇ ਆ ਜਨਤਾ ਨੂੰ ਸੰਬੋਧਨ ਕਰਨ, ਪਟਿਆਲੇ ਜਾਂਦੇ ਆ, ਉਸ ਤੋਂ ਬਾਅਦ ਫਿਰ ਪਤਾ ਨਹੀਂ ਕਿੱਥੇ ਜਾਂਦੇ ਆ। ਤਾਂ ਉੱਥੇ ਇਹਨਾਂ ਦੀ ਜਨਤਾ ਜਿਹੜੀ ਇਹਨਾਂ ਨੂੰ ਵੇਖਣ ਵਾਲੀ ਆਉਣੀ ਹੁੰਦੀ ਹੈ, ਉਹ ਨਹੀਂ ਆਉਂਦੀ, ਯਾਨੀ ਕੁਰਸੀਆਂ ਖਾਲੀ ਪਈਆਂ ਰਹਿੰਦੀਆਂ ਨੇ। ਇਹ ਖਬਰ ਤੁਸੀਂ ਵੇਖੀ ਵੀ ਹੋਣੀ ਹੈ। ਔਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਤਾਂ ਇੱਥੇ ਇਹ ਚਾਹੀਦਾ ਵੀ ਜਨਤਾ ਤੇਰੇ ਤੋਂ ਯਾਨੀ ਦੂਰ ਹੁੰਦੀ ਜਾ ਰਹੀ ਹੈ, ਤਾਂ ਤੁਸੀਂ ਪੰਜਾਬ ਦੇ ਵਿੱਚ ਆਪਣੀ ਸੱਤਾ ਕਾਇਮ ਕਰਨ ਦੇ ਲਈ ਜੇਕਰ ਕੁਝ ਕਰਨਾ ਹੈ ਤਾਂ ਪੰਜਾਬ ਦੇ ਪ੍ਰਤੀ ਪੰਜਾਬ ਦੇ ਮੁੱਦਿਆਂ ਤੇ ਕੰਮ ਕਰੋ। ਪਾਣੀਆਂ ਦਾ ਮੁੱਦਾ, ਬੇਅਦਬੀ ਦਾ ਮੁੱਦਾ, ਫਿਰ ਸਿੰਘ ਕੈਦ ਕੀਤੇ ਅੰਮ੍ਰਿਤਪਾਲ ਸਿੰਘ ਵਰਗੇ, ਉਹ ਵੀ ਮੁੱਦਾ, ਔਰ ਦੂਜੇ ਪਾਸੇ ਬੇਰੁਜ਼ਗਾਰੀ ਬੜੀ ਹੈ, ਇਹ ਵੀ ਇੱਕ ਮੁੱਦਾ ਹੈ। ਤਾਂ ਤੀਜਾ ਨੰਬਰ ਤੁਹਾਡਾ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਹੈ, ਇਹ ਕਿਤੇ ਨਾ ਕਿਤੇ ਠੰਡਾ ਤੇ ਨਾਕਾਮ ਪੈਂਦਾ ਜਾ ਰਿਹਾ। ਮਾਨ ਸਾਹਿਬ, ਜੇਕਰ ਤੁਸੀਂ ਵਾਕਈ ਆਪਣਾ ਨਾਮ ਚੇਂਜ ਕਰਨਾ ਚਾਹੁੰਦੇ ਹੋ, ਭਾਈ ਭਗਵੰਤ ਮਾਨ ਨੇ ਬਹੁਤ ਵੱਡਾ ਕੰਮ ਕਰ ਦਿੱਤਾ ਹੈ, ਇਹ ਕਢਾਉਣਾ ਚਾਹੁੰਦੇ ਹੋ ਜਨਤਾ ਦੇ ਮੂੰਹ ਚੋਂ, ਹੁਣ ਤਾਂ ਜਨਤਾ ਗਾਲਾਂ ਕੱਢਦੀ ਹੈ, ਪਰ ਜੇਕਰ ਤੁਸੀਂ ਇਹ ਜਿਹੜੀ ਕਾਂਸਟੇਬਲ ਹੈ ਇਹਦੀ ਕੋਠੀ ਤੇ ਪੀਲਾ ਪੰਜਾ ਚਲਾ ਦਿਓ ਤਾਂ ਉਸ ਤੋਂ ਬਾਅਦ ਵੱਡੇ ਵੱਡੇ ਮਗਰਮੱਛ ਹੋਰ ਬਹੁਤ ਸਾਰੇ ਬੈਠੇ ਆ ਪੰਜਾਬ ਦੇ ਅੰਦਰ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ, ਬਾਦਲ ਕਾ ਪੂਰਾ ਪਰਿਵਾਰ ਯਾਨੀ ਦੋਸ਼ੀ ਆ ਪੂਰਾ ਪੰਜਾਬ ਦਾ, ਉਹ ਸਭ ਤੋਂ ਵੱਡੇ ਸਮਗਲਰ ਨੇ। ਉਹਨਾਂ ਵਰਗੇ ਲੋਕਾਂ ਨੂੰ ਹੱਥ ਪਾਓ ਤਾਂ ਕਿ ਪੰਜਾਬ ਦੇ ਲੋਕ ਆਪਦੇ ਮੂੰਹ ਦੇ ਵਿੱਚੋਂ ਇਹ ਗੱਲ ਕਹਿਣ ਕਿ ਭਾਈ ਹਾਂ, ਹੁਣ ਭਗਵੰਤ ਮਾਨ ਨੇ ਐਕਸ਼ਨ ਲੈ ਲਿਆ। ਇਹ ਤਾਂ ਖੁੱਲ੍ਹੇਆਮ ਤੁਹਾਡੇ ਸਾਹਮਣੇ ਇੰਟਰਵਿਊ ਕਰ ਦਿੰਦੀ ਹੈ, ਇੱਕ ਔਰਤ ਦਾ ਘਰ ਵੀ ਪੱਟ ਦਿੰਦੀ ਹੈ, ਫਿਰ ਵੀ ਤੁਸੀਂ ਉਹਦੇ ਉੱਤੇ ਐਕਸ਼ਨ ਨਹੀਂ ਲੈਂਦੇ। ਦੇਖੋ, ਇਹ ਔਰਤ ਦੀ ਜਿਹੜੀ ਇੰਟਰਵਿਊ ਤੁਹਾਨੂੰ ਸੁਣਾਈ ਹੈ, ਇਹ ਬੜੀ ਹੀ ਪੀੜਤ ਹੈ। ਇਹਦੇ ਦੋ ਕੁੜੀਆਂ ਨੇ, ਇਹ ਕਿਰਾਏ ਤੇ ਰਹਿੰਦੀ ਸੀ, ਇਹਦੇ ਨਾਲ ਕੋਈ ਹਾਲਾਤ ਇਹੋ ਜਿਹੇ ਬੀਤੇ, ਇਹਦਾ ਘਰ ਪੱਟਿਆ, Amandeep Kaur ਤੇ ਐਲੀਗੇਸ਼ਨ ਲੱਗਦੇ ਆ, ਹਾਲਾਂਕਿ ਇਹਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਔਰ ਇਹ ਦੱਸਿਆ ਨਾ, ਕਹਿੰਦੀ ਮੇਰੀ ਗਲ ਦੇ ਵਿੱਚ ਚੁੰਨੀ ਪਾ ਲੈਣੀ ਸੀ, ਪ੍ਰਸ਼ਾਸਨ ਵੀ ਇਹਦੇ ਆਖੇ ਨਹੀਂ ਲੱਗਿਆ ਉਸ ਰਾਤ ਦੇ ਵਿੱਚ। ਤਾਂ ਪੰਜਾਬ ਵਾਲੇ ਉਹ ਗੱਲਾਂ ਬੜੀਆਂ ਅਜੀਬੋ ਗਰੀਬ ਲੱਗਦੀਆਂ ਹੋਣੀਆਂ, ਪਰ ਗੱਲਾਂ ਸੱਚੀਆਂ ਨੇ। ਔਰ ਜਿੰਨੇ ਭੈਣ ਭਰਾ ਸਾਡੇ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ। ਬਹੁਤ ਧੰਨਵਾਦ।